ਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿੱਥੇ ਜਾ ਰਹੇ ਹੋ?
ਅਸੀਂ ਚੱਲੇ ਆ ਜੀ ਅੱਜ ਬੱਬੂ ਮਾਨ ਦੀ ਮੂਵੀ ਦੇਖਣ, ਸੁੱਚਾ ਸੂਰਮਾ।
ਸੁੱਚਾ ਸੂਰਮਾ। ਔਰ ਮੇਰੇ ਪੁੱਤ ਦੀ ਪਹਿਲੀ ਮੂਵੀ, ਮੇਰੇ ਪੁੱਤ ਦੀ ਪਹਿਲੀ ਮੂਵੀ ਹੈ ਔਰ ਉਹ ਵੀ ਕਹਿੰਦੀ ਹੈ ਬੱਬੂ ਮਾਨ ਦੀ
ਹੰਟ ਵਾਲੇ ਮਾਨ ਦੀ ਮੂਵੀ। ਹਾਂ, ਪਾਪਾ ਦੇ ਫੇਵਰੇਟ ਦੀ।
ਮੂਵੀ ਦੇਖਣ ਚੱਲਿਆ ਪੁੱਤ। ਹੁਣ ਐ ਨਹੀਂ ਪਤਾ ਇਹ ਸਾਨੂੰ ਦੇਖਣ ਦਊਗੀ ਜਾਂ ਨਹੀਂ ਦੇ, ਇਹਨੇ ਆਪ ਤਾਂ ਕੀ ਦੇਖਣੀ ਐ, ਨਹੀਂ ਪਤਾ ਸਾਨੂੰ ਨਾ ਦੇਖਣ ਦੇਵੇ। ਜਾ ਕੇ ਦੇਖਦੇ ਆ। ਲੋਕਾਂ ਦੇ ਮੈਂ ਸੁਣਿਆ ਕਾਫੀ ਉ- ਉਤਸ਼ਾਹ ਹੈ ਲੋਕਾਂ ਦੇ ਵਿੱਚ ਮੂਵੀ ਦਾ ਤੇ ਬਹੁਤ ਵਧੀਆ ਰਿਵਿਊਜ਼ ਨੇ ਫਿਲਮ ਦੇ।
ਹੂੰ ਦੇਖਦੇ ਆ, ਰਿਵਿਊ ਵੀ ਲਵਾਂਗੇ, ਆਪਾਂ ਵੀ ਰਿਵਿਊ ਦੇਵਾਂਗੇ ਔਰ
ਜਾ ਕੇ ਦੇਖਦੇ ਆ। ਹਾਂ, ਆਪਾਂ ਵੀ ਰਿਵਿਊ ਦਾਂਗੇ। ਇਸ ਵਲੌਗ ਦੇ ਲਾਸਟ ਤੱਕ ਤੁਸੀਂ ਬਣੇ ਰਹੋ, ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਦੇਖਣੀ ਚਾਹੀਦੀ ਹੈ ਨਹੀਂ।
ਫੈਨਸ ਦਾ ਰਿਵਿਊ ਵੀ ਦਿਖਾਵਾਂਗੇ ਤੁਹਾਨੂੰ ਵੀ ਕੀ ਰਿਵਿਊ ਹੈ, ਤੁਹਾਨੂੰ ਪਤਾ ਚੱਲੇਗਾ ਮੂਵੀ ਦੇਖਣ ਵਾਲੀ ਹੈ ਕਿ ਨਹੀਂ।
ਹਾਂ ਹਾਂਜੀ, ਹਾਂ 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 ਹਾਂ, ਚਲੋ ਠੀਕ ਹੈ, ਚੱਲੀਏ ਚੱਲੀਏ ਪੁੱਤ, ਚੱਲ ਠੀਕ ਹੈ ਜੀ, ਚਲੋ ਜੀ, ਮਿਲਦੇ ਆ ਤੁਹਾਨੂੰ ਮਾਲ 'ਚ।
ਹਾਂ, ਕਾਕਾ ਕਹਿੰਦਾ ਦੇਖਿਓ ਸਾਡਾ ਵਲੋਗ। ਚਲੋ ਜੀ, ਆਜ ਮੰਮਾ ਕੋਲੇ ਕਾਕੇ ਆ ਸਾਡਾ ਸ਼ੇਰ ਬੱਗਾ
ਲਓ ਜੀ, ਗਈ ਆਪਣੀ ਮੰਮਾ ਕੋਲ। ਹੁਣ ਆਪਾਂ ਚੱਲਦੇ ਹਾਂ ਮਾਲ।
ਮੰਮਾ ਦੇ ਹੇਅਰਸ ਹਰ ਕਿਤੇ।
ਟਿਕਟਸ ਆਪਣੀ ਆਨਲਾਈਨ ਬੁੱਕ ਹੈ, ਜਾ ਕੇ ਦੇਖਦੇ ਹਾਂ।
ਆ ਦੇਖੋ ਜੀ, ਪਹਿਲਾਂ ਆਪਣੇ ਬੈਗ 'ਚ ਕੀ ਕੁਛ ਹੁੰਦਾ ਸੀ ਤੇ ਹੁਣ ਕੀ ਕੁਛ ਹੈ। ਕਾਕੇ ਦੀਆਂ ਸ਼ੀਸ਼ੀਆਂ, ਡਾਈਪਰ।
ਹੁਣ ਤਾਂ ਬਾਈ ਫਿਰ ਇਹਦਾ ਰਾਜ ਹੈ ਨਾ। ਚਲੋ ਚੱਲਦੇ ਹਾਂ।
ਇਹਦੇ ਇਹਦੇ ਲਈ ਕੱਪੜੇ ਵੀ ਕੈਜੂਅਲ ਪਾਣੇ ਪੈਂਦੇ ਆ, ਨਾਰਮਲ।
ਹਾਂ, ਲਓ ਜੀ, ਪਾਰਕਿੰਗ 'ਚ ਗੱਡੀ ਲਾ ਕੇ ਅਸੀਂ ਹੁਣ ਨਿਕਲ ਰਹੇ ਹਾਂ ਬਾਹਰ। ਅਸੀਂ ਨਹੀਂ, ਮਤਲਬ ਮੈਡਮ ਨਾਲ ਮੇਰਾ ਕਿਊਟੀ ਪਾਈ।
ਆਹ ਵਾਲੀ ਮੈਡਮ, ਆ ਸਾਡੀ ਮੈਡਮ, ਇਹ ਸਾਡੀ ਮੇਮੜ ਮੇਮੜ
ਇਹ ਤਾਂ ਕਿਊਟੀ ਪਾਈ ਹੈ। ਹੂੰ
ਕਹਿੰਦੀ ਚੱਕ ਲੈ।
ਲਓ ਜੀ, ਅਸੀਂ ਪੂਰੇ ਇੱਕ ਸਾਲ ਬਾਅਦ ਆਏ ਹਾਂ ਇਸ ਮਾਲ ਦੇ ਵਿੱਚ। ਮੈਨੂੰ ਨਹੀਂ ਯਾਦ ਕਿ ਅਸੀਂ ਆਏ ਹਾਂ ਇਸ ਤੋਂ ਪਹਿਲਾਂ। ਚਲੋ ਜੀ, ਲਓ ਜੀ, ਹੋ ਰਹੀ ਹੈ ਸਾਡੀ ਐਂਟਰੀ। ਔਰ ਹਾਂ, ਐਕਸਾਈਟਡ ਹੈ ਤੂੰ ਫਿਲਮ ਦੇਖਣ ਨੂੰ? ਅਸੀਂ ਨਾ ਵੈਸੇ ਸੋਚਿਆ ਕਿ ਮੂਵੀ ਦੇ ਵਿੱਚ ਤਾਂ ਪੌਪਕੌਰਨ ਹੀ ਮਿਲਣੇ ਹੈਗੇ ਜਾਂ ਕੋਲਡ ਡਰਿੰਕ ਜੀ ਹੁੰਦੀ ਹੈ, ਤਾਂ ਸੋਚਿਆ ਪਹਿਲਾਂ ਸਬਵੇ ਹੀ ਖਾ ਲੈਂਦੇ ਆ। ਮੈਡਮ ਦੀ ਇੱਛਾ ਸੀ ਸਬਵੇ ਖਾਣ ਦੀ। ਚਲੋ ਦੇਖਦੇ ਆ ਕੀ। ਵਰਗੇ ਪਿੰਡਾਂ ਵਾਲੇ ਆ ਜਾਂਦੇ ਆ, ਪਤਾ ਕੁਝ ਹੁੰਦਾ ਨਹੀਂ ਆ, ਪਤਾ ਨਹੀਂ ਕੀ ਆ ਕੁੱਤਖਾਨਾ ਜਿਹਾ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਇਹਨੂੰ ਹੀ ਕਿਹਾ ਮੈਂ ਤਾਂ ਤੂੰ ਆਰਡਰ ਕਰ, ਆ ਵੀ ਦੇਖੀ ਜਾਂਦੀ ਹੈ ਗਰੀਬ ਜੀ ਬਣ ਕੇ। ਹੋ ਰਿਹਾ ਰੈਡੀ ਯਾਰ, ਪਤਾ ਨਹੀਂ ਕੀ ਆ ਉੱਪਰ, ਪਤਾ ਨਹੀਂ ਕੀ ਆਹ ਪਾਈ ਤੁਰੀ ਜਾਂਦਾ। ਮੇਰੀਆਂ ਸੌਸ ਹੀ ਪਾਈ ਜਾਂਦਾ ਬਾਈ। ਆ ਮਿਲ ਗਿਆ ਸਾਡਾ ਆਰਡਰ ਇਹਨੂੰ। ਚੱਲ, ਪਤਾ ਨਹੀਂ ਕੀ ਮੂ- ਮੂਲੀਆਂ ਜਿਹੀਆਂ ਰਖੋਈ ਫਿਰਦੀ ਵਿੱਚ। ਮੈਨੂੰ ਕਹਿੰਦੀ ਆਰਡਰ ਦੇ, ਮੈਂ ਮੈਨੂੰ ਨਹੀਂ ਹਿਸਾਬ ਇਹਨਾਂ ਦਾ, ਅਨਪੜ੍ਹ ਬੰਦਾ ਭਾਈ ਮੈਂ ਤਾਂ।
ਚੇਅਰ ਵੀ ਤਿੰਨ ਹੀ ਆ ਕਾਕੇ ਦੀ।
ਹਾਂ, ਕਾਕੇ ਨੂੰ ਬਿਠਾਓ ਇੱਥੇ।
ਕਾਕੇ ਨੂੰ ਤਾਂ
ਨੂੰ ਦੇਖੋ। ਹਾਂ, ਤੂੰ ਕੁਛ ਖਾਣਾ ਆ?
ਕੀ ਖਾਏਂਗੀ ਬਾਨੂ?
ਖਾਣਾ ਮੂਲੀਆਂ ਜੀਆਂ? ਹਾਂ, ਖਾਣੀ ਹੈ? ਇੱਕ ਚੀਜ਼ ਦਾ ਪਤਾ ਸੀ ਬਸ, ਜਿਹਦਾ ਨਾਂ ਲਿਆ ਮੈਂ, ਥੰਬਸ ਅਪ।
ਓ
ਕਿਵੇਂ ਆ? ਕਿਵੇਂ ਆ?
ਯਮੀ।
ਜੰਮੀ ਆ।
ਹਾਂ, ਕਿਆ ਸੀ ਆ ਕਰਤਾ ਜੀ ਖਤਮ ਖਾ ਕੇ ਛੱਡ ਵੇ ਉਹ ਨਹੀਂ ਸੱਚ ਸਭ ਵੇ। ਹਾਂਜੀ ਕਿਊਟੀ ਪਾਈ, ਓਏ ਕਿਊਟੀ ਪਾਈ, ਇੱਧਰ ਦੇਖੋ। ਹਾਂ, ਹੈਲੋ ਕਰੋ ਸਾਰਿਆਂ ਨੂੰ ਕਿ ਅਸੀਂ ਖਾ ਲਿਆ ਛੱਡ ਵੇ ਛੱਬ ਵੇ। ਜ਼ਿਆਦਾ ਸੀਗਾ ਅੱਜ, ਥੋੜਾ ਰਸ਼ ਘੱਟ ਹੈ ਕਿਉਂਕਿ ਕੱਲ ਟਿਕਟ ਥੋੜੀ ਜੀ ਸਸਤੀ ਸੀਗੀ ਹੈ ਨਾ, ਪਤਾ ਨਹੀਂ।
ਹੋ ਜਾਊਗਾ। ਨਹੀਂ ਹੋ ਜੂਗਾ ਜਰਾ ਰਸ਼, ਹਜੇ ਪਿਆ ਨਾ ਟਾਈਮ।
ਹਾਂ, ਹਾਲੇ ਹੋਏਗਾ ਟਾਈਮ ਤਾਂ। ਚਲੋ ਚੱਲਦੇ ਆਂ ਉੱਪਰ। ਹਾਂ,
ਮੇਰੀ ਗੱਲ ਸੁਣੋ, ਆਪਣੇ ਕੋਲ ਕਿੰਨਾ ਟਾਈਮ ਹੈਗਾ ਜੇ?
ਅੱਧਾ ਘੰਟਾ।
ਫਿਰ ਮੈਨੂੰ ਸ਼ਾਪਿੰਗ ਹੀ ਕਰਾ ਦਿਓ ਉਹਨਾਂ ਟਾਈਮ।
ਸ਼ਾਪਿੰਗ ਕਰ ਲੈਂਦੇ ਆ, ਪੈਸੇ ਨਹੀਂ ਦੇਣੇ ਆਪਾਂ। ਬਿਨਾਂ ਪੈਸੇ ਤੇ ਜਿਹੜੀ ਸ਼ਾਪਿੰਗ ਹੁੰਦੀ ਹੈ ਕਰ ਲਓ, ਪਤਾ ਕਿਹੜੀ ਹੁੰਦੀ ਹੈ?
Window shopping.
ਹਾਂ, ਵਿੰਡੋ ਸ਼ਾਪਿੰਗ ਕਰ ਲਓ, ਹੈ ਨਾ ਵੀ ਪੁੱਤ?
ਹੈਪੀ ਨੇ ਮੈਨੂੰ ਆਹ ਸ਼ਾਪ ਤੋਂ ਦਵਾਇਆ ਸੀ ਗਲਾਸ ਗਲਾਸ ਗੋਗਲਸ।
ਗਲਾ ਗਲਾ ਗੋਗਲ। ਚੱਲ ਚੜ੍ਹ, ਝੂਟਾ ਦਵਾਉਣਾ ਤੈਨੂੰ ਇੱਥੇ। ਬਸ ਦਵਾਤੀ ਨਾ ਇੱਕ ਚੀਜ਼, ਹੁਣ ਨਾ ਮੰਗੀ ਮੇਰੇ ਕੋਲ ਕੁਛ ਵੀ।
ਲੈ ਲਾਂ।
ਝੂਟਾ ਦਵਾਤਾ ਹੁਣ।
ਟੈਟੂ ਕਰਾ ਦੋ, ਟੈਟੂ ਕਰਵਾ, ਟੈਟੂ ਕਰਵਾ ਦੋ ਬਾਣੀ ਦੇ ਨਾਮ ਦਾ।
ਹੈਂ, ਕੀ ਕਰਾਣਾ? ਕਿਹਦਾ? ਬਾਣੀ ਤਾਂ ਆ ਰਹੀ। ਟੈਟੂ ਕਿਉਂ ਕਰਾਉਣਾ? ਬਾਣੀ ਆਪਣੇ ਆਪ ਆਪਦੇ ਕੋਲ ਹੈ। ਝੂਟਾ ਦਵਾਤਾ ਬਸ, ਤੇ ਕਿਹਾ ਇਹਨੇ ਇੱਕ ਚੀਜ਼ ਦਵਾ ਦੇ। ਐ ਨਹੀਂ ਰਾਜ ਕਰੀਦੀ ਘਰ ਵਾਲੀ ਆਪਾਂ।
ਟਾਇਲਟਸ ਵਗੈਰਾ ਹੈ ਨਹੀਂ ਦੇਖੋ, ਹੈਂਡ ਵਾਸ਼ ਕਰਨੇ, ਸਿਪ ਸਿਪ ਕਰੀ ਜਾਂਦੇ।
ਸਭ ਵੇ ਖਾਦਾ, ਪਤਾ ਤਾਂ ਲੱਗਣਾ ਚਾਹੀਦਾ ਹੈ। ਸਭ ਵੇ,
ਸਭ ਵੀ ਹੁੰਦਾ ਸਭ ਆਵੇ।
ਸਭ ਵੇ, ਸਭ ਵੇ, ਛੱਡ ਵੇ, ਚੱਲ ਚੜ ਚੜਾਈਆਂ ਉੱਪਰ। ਇੰਨੇ ਤੈਨੂੰ ਝੂਟੇ ਦਵਾ ਤੇ ਦੱਸ, ਕਮਾਲ ਹੋ ਗਈ।
ਪਿੱਛੇ ਰਸਤੇ ਹੁੰਦਾ ਯੈਲੋ ਲਾਈਨ ਤੋਂ ਬੈਠੇ ਹੋਏ ਦੋ ਮਿਰਜ਼ਾ ਦੇ ਅੰਦਰ ਬੈਠੇ।
ਲਓ ਜੀ, ਆਹ ਦੇਖਣ ਆਏ ਆ ਜੀ ਅਸੀਂ ਸੁੱਚਾ ਸੂਰਮਾ।
ਓਏ, ਪੋਸਟਰ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ।
ਪੋਸਟਰ ਦੇਖੋ ਕਿੱਡਾ ਘੈਂਟ ਆ ਨਾ, ਥ੍ਰੀ ਡੀ ਪੋਸਟਰ ਬਣਾ ਰੱਖਿਆ।
ਸੁੱਚਾ ਸੂਰਮਾ।
ਫਿਲਮ ਦਾ ਤਾਂ ਪਤਾ ਨਹੀਂ, ਹੁਣ ਪੋਸਟਰ ਬੜਾ ਸੋਹਣਾ ਲੱਗਿਆ, ਥ੍ਰੀ ਡੀ ਦਾ ਪੋਸਟਰ ਬਣਾ ਰੱਖਿਆ ਇਹਨਾਂ ਨੇ। ਆਹ ਦੇਖੋ, ਪਿੱਛੇ ਨਾਰਮਲ ਹੈ, ਅੱਗੇ ਕਟਿੰਗ ਕਰਕੇ ਉਹ ਲਗਾ ਰੱਖਿਆ ਸੁੱਚਾ ਸੂਰਮਾ। ਫਿਲਮਾਂ ਤਾਂ ਬਹੁਤ ਲੱਗੀਆਂ ਹੋਈਆਂ। ਲਓ ਜੀ, ਐਂਟਰੀ ਹੋ ਗਈ ਸਾਡੀ। ਮੇਰੀ ਪਹਿਲਾਂ ਹੋ ਗਈ ਸੀ, ਇਹਨੂੰ ਬਾਅਦ ਚ ਭੇਜਿਆ। ਇਹਨੂੰ ਫੜ ਲਿਆ ਉਹਨਾਂ ਨੇ, ਕਹਿੰਦੇ ਟਿਕਟ ਹੀ ਹੈ ਨਹੀਂ ਤੇਰੇ ਤੋਂ।
ਹਲੋ ਜੀ, ਮਿਰਰ ਦੇ ਵਿੱਚ ਮੈਂ ਐਂਡ ਇਹਦੇ ਸਾਡਾ ਕਾਕਾ, ਸਾਡਾ ਕਾਕਾ ਦੇ ਨਾਲ ਪਾਪਾ ਕਿੱਥੇ ਆਏ ਸੀ? ਬਾਹਰੋਂ।
ਕਾਕਾ ਖੁਸ਼, ਦੇਖੋ ਦੇਖੋ ਦੇਖੋ। ਫਿਲਹਾਲ ਤਾਂ ਜੀ ਖਾਲੀ ਹੈ ਕਿਉਂਕਿ ਅਸੀਂ ਬਹੁਤ ਟਾਈਮ ਪਹਿਲਾਂ ਆ ਗਏ ਐਂਡ ਹੁਣ ਥੋੜੇ ਟਾਈਮ ਤੱਕ ਦਿਖਾਵਾਂਗੇ ਭੀੜ ਲੱਗਦੀ।
ਚਲੋ, ਮਾਲ ਦੇ ਵਿੱਚ ਕੀ ਹੋ ਰਿਹਾ ਸਾਡੇ ਨਾਲ? ਧੱਕਾ ਹੋ ਰਿਹਾ ਮਾਲ 'ਚ ਮੇਰੇ ਨਾਲ।
ਪਿਆਓ ਪਿਆਓ, ਪਾਪਾ ਆਉਂਦੇ। ਬਾਹਰੋਂ ਧੱਕਾ ਹੋਇਆ ਸੀ ਕਿ ਆਪ ਤਾਂ ਖਾ ਪੀ ਕੇ ਆ ਗਏ, ਮੈਂ ਨੀ ਦੁੱਧ ਪੀਣਾ, ਹੈ ਨਾ, ਹੈ ਨਾ?
ਥੋੜੀ ਥੋੜੀ ਤਾਂ ਜਨਤਾ ਆਉਣੀ ਸ਼ੁਰੂ ਹੋ ਗਈ ਹੈ ਔਰ ਉਧਰ ਮੈਡਮ ਬੈਠੇ ਆ, ਟਿੱਡੀ ਸਾਡੀ ਸੌਂ ਗਈ ਆ ਔਰ ਨਵੇਂ ਸਬਸਕ੍ਰਾਈਬਰ ਵੀ ਬਣਾ ਲਏ ਆ, ਨਾਲ ਬੈਠੇ ਆ। ਹਾਂ, ਕਿਵੇਂ ਲੱਗ ਰਿਹਾ?
ਸੌ ਗਈ, ਨੋ ਨੋ, ਸੌ ਗਈ।
ਬਸ ਪੰਜ ਕੁ ਮਿੰਟ ਰਹਿ ਗਏ। ਉਹ ਦੇਖੋ, ਆਉਣੇ ਸ਼ੁਰੂ ਹੋ ਗਏ ਲੋਕ। ਲੋਕ ਨਹੀਂ, ਪਬਲਿਕ। ਪਬਲਿਕ ਨਹੀਂ, ਬੱਬੂ ਮਾਨ ਦੇ ਫੈਨ।
ਫੈਨ ਇਹ ਮੋਸਟਲੀ ਸਾਰੇ ਨਾ ਸੁੱਚਾ ਸੂਰਮਾ ਦੇਖਣ ਆਏ ਆ, ਕਿਸੇ ਤੋਂ ਮਰਜ਼ੀ ਪੁੱਛ ਲਓ ਉੱਠ ਕੇ।
ਹਾਂ ਹਾਂ, ਸਾਰੇ ਸੁੱਚਾ ਸਾਡੇ ਨਾਲ ਬੈਠੇ ਵੀ ਸੁੱਚਾ ਸੂਰਮਾ ਦੇਖਣ ਆਏ ਆ। ਇਹ ਵੀ ਸੁੱਚਾ ਸੂਰਮਾ ਵਾਲੀ ਹੈ। ਰਿਵਿਊ ਲਾਂਗੇ ਆਪਾਂ, ਦੇਖਦੇ ਆਂ। ਉਹ ਵੀ ਦੇਖਣਾ ਹੈ ਬਾਈ ਸੁੱਚਾ ਸੂਰਮਾ। ਫੈਨ ਹੋ ਬੱਬੂ ਮਾਨ ਦੇ? ਐਵੇਂ ਹੀ ਫੈਨ ਨਹੀਂ ਤਾਂ ਵੀ ਦੇਖਣ ਆ ਗਏ। ਇਹ ਫਿਰ ਉਹੀ ਤਾਂ ਕਰੇਜ ਆ ਉਹਦਾ। ਕਰੇਜ ਤਾਂ ਹੈ ਬਾਈ ਮੂਵੀ ਦਾ। ਦੇਖੋ, ਉਹ ਕਾਫੀ ਆ ਰਿਹਾ। ਬੱਬੂ ਮਾਨ ਦੀ ਇੰਟਰਵਿਊ ਦੇਖੀ ਸੀ, ਉਹ ਕਹਿੰਦਾ ਸੀ ਵੀ ਫੈਮਿਲੀ ਆਉਣਗੇ ਤੇ ਵਾਕਈ ਫੈਮਿਲੀ ਆਈਆਂ ਹੋਈਆਂ ਬਾਈ, ਬਹੁਤ ਫੈਮਿਲੀ ਆਈਆਂ ਨੇ। ਮੁੰਡੇ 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 ਵੀ ਹੈਗੇ ਆ, ਮੁੰਡੇ ਖੁੰਡੇ ਵੀ ਹੈਗੇ ਆ, ਪਰ ਫੈਮਲੀਆਂ ਵੀ ਨੇ ਬਾਈ ਵੇਖਣ ਆਉਣੀਆਂ ਆ ਰਹੀਆਂ ਜੋ। ਆ ਦੇਖੋ, ਵੇਟ ਹੋ ਰਹੀ ਹੈ। ਥੋੜੀ ਜਿਹੀ ਗਰਮੀ ਲੱਗ ਰਹੀ ਹੈ ਕਿਉਂਕਿ ਜਨਤਾ ਜ਼ਿਆਦਾ ਹੋ ਗਈ।
ਆ ਦੇਖੋ ਜੀ, ਵੇਟ ਕਰਦੇ ਹੋਏ।
ਬਹੁਤ ਜਨਤਾ ਆਈ ਹੈ, ਬਹੁਤ ਫਿਲਮ ਦੇਖਣ ਲਈ ਬਹੁਤ ਜਣੇ ਆਏ। ਦੇਖੋ, ਪੂਰੀ ਭੀੜ ਮੱਚ ਰੱਖੀ ਹੈ। ਦੇਖੋ ਜੀ, ਕਿਵੇਂ ਭੀੜ ਮੱਚੀ ਅੰਦਰ ਜਾਣ ਲਈ।
ਕਾਕਾ ਉੱਠ ਗਿਆ ਸਾਡਾ, ਕਾਕਾ ਉੱਠ ਗਿਆ।
ਹਾਂਜੀ, ਲਓ ਜੀ, ਸਾਡੀ ਹੋ ਗਈ ਹੈ ਐਂਟਰੀ ਔਰ ਮੇਰੀ ਪੁੱਤ ਦੀ ਪਹਿਲੀ ਐਂਟਰੀ ਹੈ ਸਿਨੇਮਾ ਹਾਲ ਦੇ ਵਿੱਚ।
ਕੂਲਿੰਗ ਹੈ ਅੰਦਰ ਇਹਦੇ ਵਾਸਤੇ।
ਉਹ ਜੋ ਵੀ ਆਪਦੀਆਂ ਆਪਦੀਆਂ ਸੀਟਾਂ ਤੇ। ਇਹਨੂੰ ਦੇਖੋ ਜਿਹੜਾ।
ਸਕਰੀਨ ਦੇਖੂਗੀ ਵਧੀਆ, ਸ਼ੁਕਰ ਹੈ। ਬਸ ਲਾਈਟ ਆਫ ਹੋਈ ਨਾ, ਉਦੋਂ ਨਾ ਡਰੇ।
ਹਾਂ,
ਨੋ ਨੋ।
ਲੜਾਈ ਹੋ ਗਈ ਪੁੱਤ। ਉਹ ਦੇਖੋ ਜੀ, ਫਿਲਮ ਨਹੀਂ ਸਟਾਰਟ ਹੋਈ, ਸੀਟਾਂ ਪਿੱਛੇ ਲੜ ਪਏ ਜੀ।
ਸੀਟਾਂ ਪਿੱਛੇ ਲੜ ਪਏ, ਸੀਟਾਂ ਪਿੱਛੇ।
ਉਹ ਦੇਖੋ। ਲਓ ਜੀ, ਸਟਾਰਟਿੰਗ ਹੋ ਚੁੱਕੀ ਹੈ ਫਿਲਮ ਦੀ।
ਸੁੱਚਾ ਸਮਾਓ ਤੋਂ।
ਨਾ, ਤੂੰ ਸੁੱਚਾ ਨਹੀਂ, ਸੁੱਚਾ ਸੂਰਮਾ।
ਲਓ ਜੀ, ਇੰਟਰਵਲ ਹੋ ਗਿਆ ਔਰ ਬੈਠੇ ਆ ਅਸੀਂ। ਮੇਰਾ ਪੁੱਤ ਸੁੱਤਾ ਪਿਆ।
ਅੱਜ ਤਾਂ ਖਾ ਪੀ ਕੇ ਆਏ ਆ।
ਇਹ ਤਾਂ ਖਾ ਪੀ ਕੇ ਆਏ, ਅਸੀਂ ਤਾਂ ਕੁਝ ਖਾਣਾ ਨਹੀਂ।
ਹਾਂ, ਨਹੀਂ ਸਾਨੂੰ ਪੌਪਕੌਰਨ ਸਵਾਦ ਲੱਗਦੇ।
ਆਹ ਦੇਖੋ,
ਕੋਈ ਕੰਪਲੇਂਟ ਕਰ
ਗਲਤ ਬੋਲ ਰਿਹਾ ਸੀਗਾ, ਕੰਪਲੇਂਟ ਕਰੀ ਹੈ, ਪੁਲਿਸ ਆ ਗਈ।
ਉਧਰ ਘੁਮਾਓ ਕੈਮਰਾ।
ਦੇਖੋ, ਸਾਰੇ ਕੰਪਲੇਂਟ ਕਰ ਰਹੇ ਆ।
ਲੈ ਗਏ ਸਿਕਿਉਰਿਟੀ ਵਾਲੇ।
ਆਹ ਦੇਖੋ, ਪੁਲਿਸ ਵਾਲੇ ਲੈ ਕੇ ਜਾ ਰਹੇ ਆ। ਗਲਤ ਬੋਲ ਰਹੇ ਸੀਗੇ, ਕਮੈਂਟ ਕਰ ਰਹੇ ਸੀ ਗਲਤ।
ਨਹੀਂ ਕਰਨੀ ਚਾਹੀਦੀ ਥੀਏਟਰ ਦੇ ਵਿੱਚ, ਫੈਮਲੀਜ਼ ਵੀ ਬੈਠੀਆਂ ਹੋਈਆਂ ਨੇ, ਕਮੈਂਟਿੰਗ ਕਿਉਂ ਕਰ ਰਹੇ ਹੋ ਤੁਸੀਂ? ਚੁੱਪ ਕਰਕੇ ਮੂਵੀ ਇੰਜੋਏ ਕਰੋ। ਸਿਕਿਉਰਿਟੀ ਲੈ ਗਈ ਉਹਨਾਂ ਨੂੰ।
ਨਵਾਂ ਹੀ ਸੀਨ ਹੋ ਗਿਆ। ਸਿਗਰਟਾਂ ਪੀ ਰਹੇ ਸੀਗੇ ਬਾਈ ਬੈਠ ਕੇ ਇੱਥੇ।
ਚੈੱਕ ਕਰ ਰਹੇ ਸਾਰਾ ਨੀਚੇ ਤੋਂ ਵੀ ਪੀਤੀ ਹੈ ਕਿ ਨਹੀਂ।
ਨਵਾਂ ਸੀਨ ਹੀ ਹੋ ਗਿਆ। ਬਹੁਤ ਗਲਤ ਬੋਲ ਰਹੇ ਸੀ, ਬਹੁਤ ਗਲਤ ਕਮੈਂਟਿੰਗ ਕਰ ਰਹੇ ਸੀਗੇ। ਇੰਨੀਆਂ ਫੈਮਲੀਆਂ ਬੈਠੀਆਂ।
ਗੌਰਮੈਂਟ ਨੇ ਜੋ ਸਾਡੇ ਲਈ ਸੋਚਿਆ, ਮਾਤਾ ਚੰਡੀਗੜ੍ਹ ਵੇਖ ਕੇ ਸਾਨੂੰ ਮਾਨ ਸਾਹਿਬ ਜੀ ਨੇ ਸਾਨੂੰ ਇੱਕ ਕਰੋੜ ਦੇ ਚੈੱਕ।
ਵਧੀਆ ਹੋ ਗਿਆ। ਤੁਸੀਂ ਕਹਿ ਰਹੇ ਸੀ ਮੂਵੀ ਦੇਖਣ ਦਾ।
ਐਕਸ਼ਨ ਤਾਂ ਲੈਣਾ ਚਾਹੀਦਾ ਹੈਗਾ, ਪਤਾ ਕੀ ਹੈ, ਫਾਲਤੂ ਦੀ ਕਮੈਂਟਿੰਗ ਕਰੀ ਆਨੀ, ਵਿੱਚ ਸਮੋਕਿੰਗ ਕਰਨੀ, ਡਰਿੰਕ ਕਰਨੀ ਬੈਠ ਕੇ ਇੱਥੇ।
ਹਾਂ, ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਸੀ, ਵਧੀਆ।
ਇਹਨਾਂ ਦਾ ਕੰਮ ਕੀ ਹੈ? ਇਹਨਾਂ ਨੂੰ ਦੇਖਣਾ ਚਾਹੀਦਾ ਨਾ ਇਹ ਚੀਜ਼।
ਹੂੰ
ਅੱਗੇ ਤੋਂ ਫਿਰ ਥੀਏਟਰ 'ਚ ਆਵਾਂਗੇ ਹੀ ਨਹੀਂ।
ਹੂੰ
ਸਾਰੀਆਂ ਫੈਮਲੀਜ਼ ਉੱਠ ਉੱਠ ਕੇ ਅੱਗੇ ਜਾ ਕੇ ਬੈਠੀ ਜਾਂਦੀਆਂ।
ਹਾਂ।
ਇਹਨਾਂ ਦਾ ਇੱਕ
ਆ ਜਿਹੜੀ ਕਤੀੜ ਲਈ ਫਿਰਦਾ, ਵੇਖੀ ਕਿਵੇਂ ਭੱਜਦੀ ਐ।
ਸਿਕਿਉਰਿਟੀ ਵਾਲੇ ਪਹਿਲਾਂ ਹੀ ਆ ਕੇ ਖੜ ਗਏ।
ਜਾ ਰਹੇ ਹਾਂ ਜੀ ਵਾਪਸ। ਬਹੁਤ ਸੋਹਣੀ ਮੂਵੀ ਸੀ, ਬਾਕੀ ਰਿਵਿਊ ਦਿੰਨੇ ਆ ਤੁਹਾਨੂੰ। ਕਿਵੇਂ ਲੱਗੀ ਬਾਈ ਮੂਵੀ?
ਆਉਂਦਾ ਹੀ ਨਹੀਂ।
ਬਾਈ ਘੈਂਟ ਸੀ ਬਈ।
ਬਾਹਲੀ ਘੈਂਟ ਸੀ।
ਕਿਵੇਂ ਲੱਗੀ ਬਾਈ ਮੂਵੀ? ਬਹੁਤ ਵਧੀਆ ਸੀ। ਵਧੀਆ ਸੀ ਬਾਈ ਮੂਵੀ? ਵਧੀਆ ਸੀ ਭਾਜੀ ਮੂਵੀ? ਛੋਟੇ ਵੀਰ, ਕਿਵੇਂ ਸੀ ਮੂਵੀ? ਬਹੁਤ ਵਧੀਆ ਸੀ। ਕਿਵੇਂ ਸੀ ਬਾਈ ਮੂਵੀ? ਵਧੀਆ ਸੀ ਮੂਵੀ। ਆਪਾਂ ਆ ਮੈਡਮ ਨੂੰ ਵੀ ਪੁੱਛ ਲਈਏ ਕਿਵੇਂ ਲੱਗੀ ਆ ਮੂਵੀ। ਬਾਈ, ਕਿਵੇਂ ਲੱਗੀ ਆ ਮੂਵੀ?
ਬਹੁਤ ਸੋਹਣੀ, ਬਹੁਤ ਸੋਹਣੀ, ਮਸਟ ਵਾਚ ਹੈ।
ਬਾਈ, ਅਸਲ 'ਚ ਯਾਰੀ ਤੇ ਬਣਾਈ ਗਈ ਆ ਫਿਲਮ ਇਹ, ਕਿ ਯਾਰੀ 'ਚ ਗੱਦਾਰੀ ਨਹੀਂ ਕਰਨੀ ਚਾਹੀਦੀ। ਹੁਣ ਵੀ ਪੁੱਤ ਪੁੱਤ ਕਿਵੇਂ ਲੱਗੀ ਮੂਵੀ? ਤੇਰੀ ਪਹਿਲੀ ਮੂਵੀ, ਤੂੰ ਪੁੱਤ ਹੀ ਤਾਂ ਸੌਂ ਕੇ ਕੱਢਤੀ। ਇਹ ਸੌਂ ਗਈ ਸੀ।
ਨਹੀਂ, ਇਹਨੇ ਦੇਖੀ ਤਾਂ ਬਹੁਤ ਹੈ, ਪਰ ਜਿੰਨਾ ਕੁ ਦੇਖ ਸਕਦੀ ਸੀ ਓਨਾ ਕੁ ਦੇਖਿਆ ਵਿਚਾਰੀ ਨੇ।
ਸ਼ੁਰੂ ਸ਼ੁਰੂ 'ਚ ਦੇਖਦੀ। ਬਾਕੀ ਇਹਨੇ ਬਹੁਤ ਸਾਥ ਦਿੱਤਾ ਸਾਡਾ। ਸਾਨੂੰ ਐ ਸੀ ਵੀ ਸਾਨੂੰ ਇਹਨੇ ਮੂਵੀ ਦੇਖਣ ਨਹੀਂ ਦੇਣੀ, ਬਟ ਤੰਗ ਨਹੀਂ ਕਰਿਆ, ਸੌਂ ਗਈ ਸੀ ਵਿਚਾਰੀ। ਹਾਂਜੀ, ਕਿਵੇਂ ਰਿਹਾ?
ਹਾਂਜੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ। Till then, bye bye.
Bye bye. ਚਲੋ ਜੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਅਗਲੇ ਵਲੌਗ ਦੇ ਵਿੱਚ। ਔਰ ਉਹਦਾ ਕਲਿੱਪ ਪੁੱਤ, ਬਾਏ ਕਹਿ ਦੇ ਸਾਰਿਆਂ ਨੂੰ, ਬਾਏ ਕਹਿ ਦੇ। ਓਏ, ਇੱਧਰ ਆ ਜੀ, ਇੱਧਰ ਬਾਏ ਨਹੀਂ ਕਹਿਣਾ।
ਰੂਬੀ।
ਚਲੋ ਠੀਕ ਹੈ ਜੀ, ਬਾਏ ਜੀ।
Bye bye bye.
ਮਿਲਦੇ ਆ ਤੁਹਾਨੂੰ।